ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਬਲੌਗ ਦੀ। ਤੇ ਅੱਜ ਆਪਾਂ ਜਾਵਾਂਗੇ ਸ਼ਹਿਰ ਪਟਿਆਲੇ ਤੇ ਦਿਖਾਵਾਂਗੇ ਤੁਹਾਨੂੰ। ਬਹੁਤ ਦਿਨ ਹੋ ਗਏ ਪਟਿਆਲੇ ਗਏ ਨੂੰ, ਤੁਹਾਨੂੰ ਪਤਾ ਹੀ ਆ। ਤੇ ਜੁੜੇ ਰਹੋ। ਤੇ ਰੋਟੀ ਖਾਣੀ ਆ ਹੁਣ, ਆਜੋ ਤੁਹਾਨੂੰ ਸ਼ਾਹੀ ਪਨੀਰ ਖਵਾ ਦਈਏ ਤੇ ਨਾਲ ਮਾਹਾਂ ਦੀ ਦਾਲ, ਦਾਲ ਮੱਖਣੀ। ਹੋਰ ਦੱਸੋ, ਠੀਕ ਹੋ? ਚਲੋ ਓਕੇ, ਆਜੋ ਖਵਾ ਦਈਏ ਭਾਈ ਤੁਹਾਨੂੰ ਰੋਟੀ। ਦੇਖ ਲਓ, ਇੱਥੇ ਉਹ ਜਿੰਨੇ ਮਰਜ਼ੀ ਟੋਏ ਭਰ ਲਈਏ, ਟੋਆ Tom ਫੇਰ ਪੱਟ ਦਿੰਦਾ ਏ। ਗਰਮੀ ਆ ਨਾ, ਮਤਲਬ ਇੱਕ ਮਿੱਟੀ ਗਿੱਲੀ ਆ ਥੋੜ੍ਹੀ ਜਿਹੀ, ਮੀਂਹ ਪੈ ਕੇ ਹਟਿਆ ਪਿਆ, ਉਹਦੇ ਕਰਕੇ ਠੰਡਕ ਮਹਿਸੂਸ ਹੁੰਦੀ ਆ ਇਹਨਾਂ ਨੂੰ ਇੱਥੇ। ਤੇ ਆਰਾਮ ਨਾਲ ਬੈਠੀ ਆ ਟਿੰਮੀ। ਹਾਂਜੀ ਮਿੱਤਰ ਪਿਆਰਿਓ, ਠੀਕ ਹੋ? ਅੱਜ ਫਿਰ ਕੈਂਸਲ ਕਰਤਾ ਸੀ ਜਾਣ ਆਉਣ ਦਾ ਪਲਾਨ। ਮੈਂ ਕਿਹਾ ਚੱਲ ਅੱਜ ਘਰੇ ਮੂਵੀ ਦੇਖਦੇ ਆ। ਇੱਕ ਮੂਵੀ ਤਾਂ ਦੇਖ ਲਈ ਉਹਦੀ, ਆਮਿਰ ਖਾਨ ਦੀ, ਅਮੀਰ ਖਾਨ ਦੀ। ਹੁਣ ਡਬਲ ਆਈ ਵੀ ਆ, ਆਹ ਵੀ ਮੂਵੀ ਬਹੁਤ ਵਧੀਆ ਹੈ। ਪਹਿਲਾਂ ਲਾਈਟ ਭੱਜੀ ਵੀ ਸੀ, ਹੁਣ ਲਾਈਟ ਆਈ ਆ ਘੰਟੇ ਡੇਢ ਘੰਟੇ ਬਾਅਦ। ਆਹ ਦਿਖਾ ਦੇ ਕਿਹੜੀ ਮੂਵੀ ਆ, ਸਕਰੀਨ ਉੱਧਰ ਨੂੰ ਘੁਮਾ ਕੇ। ਬਸ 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 ਬਸ, ਉੱਧਰ ਘੁਮਾ ਦੇ ਹੁਣ ਮੇਰੇ ਕੰਨੀ। ਤੇ ਹੁਣ ਰੋਟੀ ਰੂਟੀ ਖਾਵਾਂਗੇ ਚਾਹ ਨਾਲ, ਫੇਰ ਮੂਵੀ ਦੇਖਦੇ ਆ, ਠੀਕ ਹੈ ਨਾ? ਮੈਂ ਕਿਹਾ ਜਾਈਦਾ ਤਾਂ ਰੋਜ਼ ਆ ਯਾਰ, ਅੱਜ ਫਿਲਮ ਫੁਲਮ ਦੇਖੀਏ। ਬਾਕੀ ਲਵ you ਤੁਹਾਨੂੰ ਸਾਰਿਆਂ ਨੂੰ। ਆ ਜਾਓ, ਰੋਟੀ ਖਿਲਾਵਾਂ ਤੁਹਾਨੂੰ। ਪੁਦੀਨੇ ਦੀ ਚਟਣੀ, ਗਰਮ ਗਰਮ ਚਾਹ, ਨਾਲ ਅੰਬ ਦੀ ਫਾੜੀ, ਕਿਆ ਬਾਤ। ਆ ਜਾਓ ਭਾਈ ਬਾਹਰ ਵਾਲਿਓ, ਤੁਹਾਨੂੰ ਦੁਪਹਿਰ ਦਾ 2 ਵਜੇ ਵਾਲਾ ਖਿਲਾ ਦਈਏ ਖਾਣਾ। ਚਟਣੀ ਬਹੁਤ ਵਧੀਆ ਬਣੀ ਹੋਈ ਹੈ ਪੁਦੀਨੇ ਦੀ। ਹੋਰ ਦੱਸੋ, ਠੀਕ ਹੋ? ਤੇ ਹੁਣ ਇਸ ਤੋਂ ਬਾਅਦ 2 ਘੰਟੇ ਬਾਅਦ ਮੋਟਰ ਤੇ ਗੇੜਾ ਕੱਢਣ ਜਾਵਾਂਗੇ, ਉੱਥੇ ਵੀ 2 ਕੁ ਮਿੰਟ ਦੀ ਵੀਡੀਓ ਬਣਾਵਾਂਗੇ। ਓਕੇ, ਲਵ you. ਹਾਂ, ਕਿਆ ਕਰਦੇ ਹੋ? ਭੱਜੇ ਫਿਰਦੇ ਨੇ। ਉਹ ਦੇਖ ਕਿੱਥੇ ਚੜ੍ਹਿਆ ਫਿਰਦਾ ਏ, ਪੱਤੇ ਖਾ ਰਿਹਾ। ਓਏ, ਤੂੰ ਕੀ ਕਰਦਾ? ਤੇ ਅੱਜ ਨਾ ਕਿਤੇ ਗਏ ਨਹੀਂ ਹੈਗੇ, ਪਿੰਡੇ ਸੀਗਾ ਯਾਰ। ਸਵੇਰ ਦਾ ਹੀ ਫਿਲਮ ਫੁਲਮ ਦੇਖਣ ਲੱਗ ਗਿਆ ਮੈਂ, ਚੱਲ ਫਿਲਮ ਦੇਖਦੇ ਆਂ। ਇਸ ਕਰਕੇ ਕਿਤੇ ਅੱਜ ਗਿਆ ਨਹੀਂ ਹੈਗਾ, ਪਿੰਡੇ ਤੀ। ਦੇਖਦੇ ਆਂ ਹੁਣ ਮੋਟਰ ਤੇ ਗੇੜਾ ਕੱਢ ਕੇ ਆਉਂਗਾ। ਲਾਈਟ ਤਾਂ ਭੱਜ ਗਈ ਮੋਟਰਾਂ ਵਾਲੀ, ਤੇ ਫੇਰ ਦੇਖਾਂਗੇ, ਉੱਥੇ ਬਣਾ ਦਾਂਗੇ ਮਿੰਟ ਖੰਡ ਦੀ ਵੀਡੀਓ। ਅੱਜ ਵੀਡੀਓ ਇੰਨੀ ਬਣੀ ਨਹੀਂ ਹੈਗੀ, 3, 3.5 ਮਿੰਟ ਦੀ ਉਹ ਬਣੀ ਹੋਊਗੀ, 4-5 ਕੁ ਮਿੰਟ ਦੀ ਉਹ ਵੀਡੀਓ ਪਾਵਾਂਗੇ ਅੱਜ। ਹੋਰ ਠੀਕ ਠਾਕ ਹੋ?
ਤੇ ਇੱਕ ਯਾਰ ਅੱਜ ਪਿੰਡੋਂ ਮੁੰਡਾ ਸੀਗਾ ਆਪਣਾ, ਭਤੀਜੇ ਲੱਗਦਾ ਏ, ਪਰਲੇ ਪਾਸੇ ਘਰ ਆ ਉਹਨਾਂ ਦਾ। ਉਹ ਸਵੇਰੇ ਸਵੇਰੇ ਫੋਨ ਆ ਗਿਆ ਕਿ ਉਹਦਾ ਐਕਸੀਡੈਂਟ ਹੋ ਗਿਆ ਮੁੰਡੇ ਦਾ, ਦਾਖਲ ਆ ਵਿਚਾਰਾ ਪਟਿਆਲੇ। ਦੇਖਦੇ ਹਾਂ ਕੱਲ੍ਹ ਨੂੰ, ਜੇ ਆਪਣਾ ਪੋਡਕਾਸਟ ਨਾ ਹੋਇਆ ਤਾਂ ਕੱਲ੍ਹ ਨੂੰ ਉਹਦੀ ਖਬਰ ਲੈ ਕੇ ਆਵਾਂਗੇ। ਹਾਂ ਹਾਂ ਪੁੱਤ, ਹਾਂ। ਹੂੰ। ਚੱਲ ਖੇਲ ਲਾ ਭੱਜ। ਉਹ ਬਹੁਤ ਚਲਾਕ ਹੈ ਛੋਟਾ ਜਿਹਾ, ਬਾਹਲਾ ਹੀ ਚਤਰਾ ਏ। ਹਾਂ।